ਪਿਆਰੀ ਸਾਧ ਸੰਗਤ ਜੀਓ, ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਤੇ ਇੱਕ ਕਵਿਤਾ ਮੈਂ ਅਰਜ਼ ਕਰਦਾ ਹਾਂ। ਲਾਹੌਰ ਵਿੱਚ ਲਾਲ ਕਿਲ੍ਹੇ ਦੇ ਅੰਦਰ ਸ਼ਹਾਦਤ ਦੇ ਰਹੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੰਸਾਰ ਦੇ ਤਪਦੇ ਹਿਰਦੇ ਨੂੰ ਠੰਡ ਪਾਉਣ ਵਾਸਤੇ ਉਹਨਾਂ ਸ਼ਹਾਦਤ ਦਿੱਤੀ। ਅਤੇ ਜਦੋਂ ਮੀਆਂ ਮੀਰ ਜੀ ਨੂੰ ਪਤਾ ਲੱਗਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਤੇ ਇਹ ਅਤਿਆਚਾਰ ਹੋ ਰਹੇ ਹਨ, ਆਪ ਮੀਆਂ ਮੀਰ ਜੀ ਹਜ਼ੂਰ ਪਾਸ ਚੱਲ ਕੇ ਲਾਲ ਕਿਲ੍ਹੇ ਵਿੱਚ ਅੰਦਰ ਗਏ ਨੇ, ਤਾਂ ਹਜ਼ੂਰ ਨਾਲ ਨਿਗਾਹ ਨਾਲ, ਨੇਤਰ ਨਾਲ ਨੇਤਰ ਮਿਲੇ ਜਿਸ ਵਕਤ, ਤਾਂ ਇਸ਼ਾਰਾ ਕੀਤਾ ਕਿ ਹਜ਼ੂਰ, ਇਹ ਕੀ ਹੋ ਰਿਹਾ ਹੈ? ਕਿਸ ਤਰ੍ਹਾਂ ਦੀ ਇਹ ਅਤਿਆਚਾਰ ਕਿਸ ਤਰ੍ਹਾਂ ਦਾ ਕਰ ਰਹੇ ਹਨ ਜ਼ਾਲਮ ਸਰਕਾਰ? ਤੁਸੀਂ ਮੈਨੂੰ ਇਸ਼ਾਰਾ ਕਰੋ, ਮੈਂ ਲਾਹੌਰ ਤੇ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦੇਵਾਂ। ਦਾਤਾਰ ਪਾਤਸ਼ਾਹ ਉਸ ਸਤ ਕਰਤਾਰ, ਸਤ ਕਰਤਾਰ ਕਹਿੰਦੇ ਹੋਏ, ਉਸ ਅਕਾਲ ਪੁਰਖ ਦਾ ਭਾਣਾ ਮੰਨਦੇ ਹੋਏ ਮੀਆਂ ਮੀਰ ਨੂੰ ਫਰਮਾਉਂਦੇ ਨੇ, ਮੈਂ ਇੱਕ ਸ਼ੇਰ ਰਾਹੀਂ ਬਿਆਨ ਕਰਨ ਲੱਗਾ ਹਾਂ। ਮੀਆਂ ਮੀਰ ਵਿਆਕੁਲ ਨਾ ਹੋ ਮੇਰੇ ਮਿੱਤਰ, ਕਦੀ ਜਿਸਮ ਦੁੱਖਾਂ ਚ ਘਿਰ ਜਾਇਆ ਕਰਦਾ। ਮੀਆਂ ਮੀਰ ਵਿਆਕੁਲ ਨਾ ਹੋ ਮੇਰੇ ਮਿੱਤਰ, ਕਦੀ ਜਿਸਮ ਦੁੱਖਾਂ ਚ ਘਿਰ ਜਾਇਆ ਕਰਦਾ। ਜਿਹਦਾ ਕਦਮ ਥਿੜਕੇ ਮੁਸੀਬਤ ਦੇ ਵੇਲੇ, ਉਹ ਸੋਹਣੇ ਦੀ ਨਜ਼ਰਾਂ ਚੋਂ ਗਿਰ ਜਾਇਆ ਕਰਦਾ। ਸਮਾਂ ਅਜ਼ਮਾਇਸ਼ ਦਾ ਥੋੜ੍ਹਾ ਜਿਹਾ ਹੁੰਦਾ, ਇਹ ਚੱਕਰ ਹੈ ਆਉਂਦਾ ਏ ਫਿਰ ਜਾਇਆ ਕਰਦਾ। ਉਹਦੇ ਪਿਆਰ ਦੇ ਗੀਤ ਗਾਉਂਦੀ ਹੈ ਦੁਨੀਆ, ਧਰਮ ਲਈ ਜੋ ਆਰੇ ਚ ਚਿਰ ਜਾਇਆ ਕਰਦਾ। ਮਹੀਨਾ ਜੇਠ ਦਾ ਸਿਖਰ ਦੁਪਹਿਰ ਉੱਤੋਂ ਤੇ ਸੂਰਜ ਦੇਵ ਅੰਗਿਆਰ ਬਰਸਾ ਰਿਹਾ ਸੀ। ਧੁੱਪ ਨਾਲ ਧਰਤੀ ਲਾਲ ਸੁਰਖ ਹੋਈ, ਸੇਕ ਅੱਗ ਵਰਗਾ ਤੱਤਾ ਆ ਰਿਹਾ ਸੀ। ਉਬਲ ਰਿਹਾ ਸੀ ਰਾਵੀ ਦਾ ਨੀਰ ਨਿਰਮਲ, ਤੇ ਪਿੰਡਾ ਮੱਛੀਆਂ ਦਾ ਮੱਚੀ ਜਾ ਰਿਹਾ ਸੀ। ਤੜਪ ਰਿਹਾ ਸੀ ਸ਼ਹਿਰ ਲਾਹੌਰ ਸਾਰਾ, ਰੱਬ ਏਦਾਂ ਦਾ ਕਹਿਰ ਵਰਤਾ ਰਿਹਾ ਸੀ। ਚੰਦੂ ਚੰਦਰਾ ਕਿਲ੍ਹੇ ਦੇ ਵਿੱਚ ਵੇਖੋ, ਤੇ ਰੱਬੀ ਜੋਤ ਉੱਤੇ ਜ਼ੁਲਮ ਢਾਹ ਰਿਹਾ ਸੀ। ਧੰਨ ਧੰਨ ਸੱਚਾ ਸਾਹਿਬ ਗੁਰੂ ਅਰਜਨ, ਤੱਤੀ ਤਵੀ ਉੱਤੇ ਮੁਸਕਰਾ ਰਿਹਾ ਸੀ। ਗਰਮੀ ਨਾਲ ਦੁਨੀਆ ਤੜਪੀ ਜਾ ਰਹੀ ਸੀ ਓਏ, ਗਰਮੀ ਨਾਲ ਦੁਨੀਆ ਤੜਪੀ ਜਾ ਰਹੀ ਸੀ ਤੇ ਵਧਦੀ ਜਾ ਰਹੀ ਸੀ ਘੜੀ ਘੜੀ ਗਰਮੀ। ਖੋੜਾਂ ਵਿੱਚ ਬੈਠੇ ਪੰਛੀ ਆਖਦੇ ਸਨ, ਤੌਬਾ ਬੜੀ ਗਰਮੀ, ਤੌਬਾ ਬੜੀ ਗਰਮੀ। ਇਹੋ ਜਿਹੀ ਜਵਾਲਾ ਮੁਖੀ ਵਰਗੀ ਤੇ ਕਦੀ ਨਹੀਂ ਡਿੱਠੀ ਲੇਖਾਂ ਸੜੀ ਗਰਮੀ। ਗਰਮੀ ਚੜ੍ਹ ਗਈ ਸੀ ਮੀਆਂ ਮੀਰ ਨੂੰ ਵੀ, ਪਰ ਗੁਰਾਂ ਨੂੰ ਮੂਲ ਨਾ ਚੜ੍ਹੀ ਗਰਮੀ। ਅੱਗ ਤਵੀ ਹੇਠਾਂ ਜਿਉਂ ਜਿਉਂ ਮੱਚਦੀ ਸੀ, ਤਿਉਂ ਤਿਉਂ ਸ਼ਾਂਤੀ ਪੁੰਜ ਹਰਸ਼ਾ ਰਿਹਾ ਸੀ। ਅੱਗ ਡਾਹੁਣ ਵਾਲਾ ਭੁੱਬੀਂ ਰੋ ਰਿਹਾ ਸੀ, ਪਰ ਦਾਤਾਰ ਬੈਠਾ ਮੁਸਕਰਾ ਰਿਹਾ ਸੀ। ਇਸ਼ਕ ਕਦੋਂ ਤਕਲੀਫ ਵਿੱਚ ਡੋਲਦਾ ਏ, ਤੇ ਗਰਮੀ ਆਪਣੇ ਜੌਹਰ ਵਿਖਾ ਥਕੀ। ਖਾਧੇ ਦੇਗ ਨੇ ਬੜੇ ਉਬਾਲੇ, ਪਰ ਆਖਰਕਾਰ ਉਹ ਜ਼ੋਰ ਅਜ਼ਮਾ ਥਕੀ। ਕਸਰ ਨਹੀਂ ਛੱਡੀ ਤੱਤੀ ਰੇਤ ਨੇ ਵੀ, ਤੇ ਛਾਲੇ ਜਿਸਮ ਉੱਤੇ ਉਹ ਵੀ ਪਾ ਥਕੀ। ਥੱਲੇ ਅੱਗ ਉੱਤੇ ਸੋਮਾ ਸ਼ਾਂਤੀ ਦਾ, ਤੱਤੀ ਤਵੀ ਆਖਰ ਢੇਰੀ ਢਾਹ ਥਕੀ। ਅਤਿਆਚਾਰ ਦੀ ਨੰਗੀ ਤਸਵੀਰ ਤੱਕ ਕੇ ਤੇ ਧਰਤੀ ਉੱਤੇ ਅਸਮਾਨ ਸ਼ਰਮਾ ਰਿਹਾ ਸੀ। ਪਰ ਧਰਮ ਦੀ ਮੂਰਤੀ ਗੁਰੂ ਅਰਜਨ ਤੱਤੀ ਤਵੀ ਉੱਤੇ ਮੁਸਕਰਾ ਰਿਹਾ ਸੀ। ਸਾਧ ਸੰਗਤ ਜੀ, ਕਾਬਿਲੇ ਗੌਰ ਸ਼ੇਰ ਹਨ। ਤੱਕ ਕੇ ਜ਼ੁਲਮ ਤੇ ਪਾਪ ਦੀ ਹੱਦ ਅੱਖੀਂ, ਸ਼ਾਹੀ ਕਿਲੇ ਦੇ ਦਰੋ ਦੀਵਾਰ ਰੋਏ। ਤਵੀ ਦੇਗ ਕੜਛਾ ਅੱਗ ਬੜੇ ਪਿੱਟੇ ਤੇ ਜੱਲਾਦ ਹੋ ਕੇ ਬੇਕਰਾਰ ਰੋਏ। ਇਹ ਜ਼ਮੀਂ ਰੋਈ, ਇਹ ਅਸਮਾਨ ਰੋਇਆ, ਸੂਰਜ ਅਤੇ ਗਰਮੀ ਬਾਰ ਬਾਰ ਰੋਏ। ਹੱਸਦੇ ਰਹੇ ਪਰ ਪੁੰਜ ਕੁਰਬਾਨੀਆਂ ਦੇ, ਮੀਆਂ ਮੀਰ ਵਰਗੇ ਤਾਹਾਂ ਮਾਰ ਰੋਏ। ਚੁੱਪ ਸਬਰ ਦੀ ਜਬਰ ਦੀ ਅੱਤ ਡਿੱਠੀ ਤੇ ਸੀਨਾ ਅਰਸ਼ ਦਾ ਪਾਟਦਾ ਜਾ ਰਿਹਾ ਸੀ। ਕਿੰਨਾ ਹੌਸਲਾ ਸੀ ਸੱਚੇ ਪਾਤਸ਼ਾਹ ਦਾ, ਜਿਹੜਾ ਤਵੀ ਉੱਤੇ ਮੁਸਕਰਾ ਰਿਹਾ ਸੀ। ਸਤਿ ਸ੍ਰੀ ਅਕਾਲ। ਆਖਰੀ ਸ਼ੇਰ ਹੈ। ਚੰਦੂ ਕਿਹਾ ਵਿਗਾੜ ਕੇ ਨਾਲ ਮੇਰੇ, ਬੁਰਾ ਹਾਲ ਹੋਇਆ ਆਖਰਕਾਰ ਤੇਰਾ। ਗੁਰਾਂ ਮੁਸਕਰਾ ਕੇ ਅੱਗੋਂ ਆਖ ਦਿੱਤਾ, ਤੇ ਮਿੱਠਾ ਲੱਗਦਾ ਏ ਭਾਣਾ ਕਰਤਾਰ ਤੇਰਾ। ਚੰਦੂ ਕਹੇਗਾ ਲੂੰ ਲੂੰ ਤੇਰਾ ਸਾੜ ਸੁੱਟੂੰ, ਤੇ ਗੁਰਾਂ ਆਖਿਆ ਹੋਊ ਉਪਕਾਰ ਤੇਰਾ। ਚੰਦੂ ਕਿਹਾ ਮੈਂ ਤੌਬਾ ਕਰਾ ਦਿਆਂਗਾ, ਤੇ ਗੁਰਾਂ ਆਖਿਆ ਇਹ ਨਹੀਂ ਇਖਤਿਆਰ ਤੇਰਾ। ਸਾਬਰ ਕਿਸ ਤਰ੍ਹਾਂ ਕਰੇ ਬਿਆਨ ਕੋਈ, ਤੇ ਨਕਸ਼ਾ ਜੋ ਓਥੇ ਨਜ਼ਰੀਂ ਆ ਰਿਹਾ ਸੀ। ਕੁਦਰਤ ਰੋ ਰਹੀ ਸੀ ਐ, ਪਰ ਗੁਰੂ ਅਰਜਨ ਤੱਤੀ ਤਵੀ ਉੱਤੇ ਮੁਸਕਰਾ ਰਿਹਾ ਸੀ, ਤੱਤੀ ਤਵੀ ਉੱਤੇ ਮੁਸਕਰਾ ਰਿਹਾ ਸੀ।